ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਵੀ ਇੱਕ ਜਾਣਕਾਰੀ ਸਾਂਝੀ ਕਰਨ ਜਾ ਰਿਹਾ ਤੁਹਾਡੇ ਨਾਲ, ਵੀ ਜਿਵੇਂ ਆਪਣੇ ਚਾਰ ਨੂੰ ਉੱਲੀ ਲੱਗਦੀ ਆ ਜਿਹੜੀ, ਉਹਦੇ ਨੁਕਸਾਨ ਮੈਂ ਤੁਹਾਨੂੰ ਦੱਸਣ ਲੱਗਦਾ। ਬਈ ਜਿਹੜੇ ਕਈ ਫਾਰਮਰ ਕੀ ਕਰਦੇ ਆ ਵੀ ਉੱਲੀ ਵਾਲੇ ਪੱਠੇ ਪਾਈ ਜਾਂਦੇ ਆ, ਉਹਦੇ ਨਾਲ ਨੁਕਸਾਨ ਬਹੁਤ ਹੋ ਜਾਂਦਾ ਪਸ਼ੂ ਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਹੀ ਗੱਲ ਕਰਾਂਗੇ ਵੀ ਕਿਵੇਂ ਆਪਾਂ ਇਹ ਪਸ਼ੂਆਂ ਨੂੰ ਬਚਾਉਣਾ ਬਿਮਾਰੀਆਂ ਤੋਂ। ਵੀ ਤੁਹਾਨੂੰ ਮੈਂ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਸਾਂਝੀ ਕਰੂੰਗਾ ਤੁਹਾਡੇ ਨਾਲ। ਆ ਦੇਖ ਹੀ ਸਕਦੇ ਹੋ ਤੁਸੀਂ, ਦੇਖੋ ਇਹੋ ਜਿਹੇ ਆਪਾਂ ਪੱਠੇ ਪਾਵਾਂਗੇ ਪਸ਼ੂਆਂ ਨੂੰ ਤੇ ਪਸ਼ੂਆਂ ਨੂੰ ਬਿਮਾਰੀਆਂ ਲੱਗਣਗੀਆਂ ਹੀ ਲੱਗਣਗੀਆਂ। ਇਹ ਉੱਲੀ ਬਹੁਤ ਨੁਕਸਾਨ ਵਾਲੀ ਆ ਤੇ ਕਈ ਵੀਰ ਭਰਾ ਕੀ ਕਰਦੇ, ਉੱਲੀ ਵਾਲਾ ਚਾਰ ਹੀ ਪਾਈ ਜਾਂਦੇ ਆ ਪਸ਼ੂਆਂ ਨੂੰ, ਤੇ ਇਹ ਨਹੀਂ ਪਾਉਣਾ। ਜਿਵੇਂ ਹੁਣ ਆਪਾਂ ਉੱਲੀ ਵਾਲੇ ਉੱਲੀ ਵਾਲਾ ਚਾਰ ਪਾਉਂਦੇ ਹਾਂ ਤੇ ਇਹਦੇ ਨਾਲ ਆਪਾਂ ਪਸ਼ੂਆਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ। ਜਿਵੇਂ ਕਈ ਵਾਰੀ ਕੀ ਹੋ ਜਾਂਦਾ ਵੀ ਗਾਵਾਂ ਮੱਝਾਂ ਰਹਿੰਦੀਆਂ ਨਹੀਂ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੈ ਇਹਨਾਂ ਦਾ, ਉੱਲੀ ਵਾਲੇ ਉੱਲੀ ਵਾਲੇ ਚਾਰ ਦਾ। ਅਤੇ ਆਪਾਂ ਨੂੰ ਸੋਚ ਸਮਝ ਕੇ ਹੀ ਪਾਉਣੇ ਚਾਹੀਦੇ ਆ। ਕਈ ਊਈਂ ਬਈ ਉੱਲੀ ਵਾਲੇ ਪਾਈ ਜਾਂਦੇ ਆ, ਫਿਰ ਉਹਦਾ ਬਹੁਤ ਨੁਕਸਾਨ ਆ, ਫਿਰ ਫਾਰਮ ਕਾਮਯਾਬ ਨਹੀਂ ਹੋ ਸਕਦਾ। ਜੇ ਆਪਾਂ ਉੱਲੀ ਵਾਲੇ ਪਾਉਣੇ ਆ, ਆਪਾਂ ਨੂੰ ਸ ਸਫਾਈ ਨਾਲ ਚੱਲਣਾ ਪੈਣਾ। ਜਿੰਨਾ ਬਿਮਾਰੀਆਂ ਤੋਂ ਬਚੂਗਾ ਡੇਅਰੀ ਫਾਰਮ ਅਤੇ ਉਨਾ ਹੀ ਡੇਅਰੀ ਫਾਰਮ ਕਾਮਯਾਬ ਹੋਊਗਾ। ਅਤੇ ਪਸ਼ੂਆਂ ਨੂੰ ਪੂਰਾ ਐਨ ਸਫਾਈ 'ਚ ਰੱਖਣਾ, ਫੇਰ ਹੀ ਡੇਅਰੀ ਫਾਰਮ ਕਾਮਯਾਬ ਹੋਊਗਾ। ਕਿਉਂ ਜੇ ਸਫਾਈ ਨਹੀਂ ਕਰਨੀ, ਕੋਈ ਪੱਠੇ ਨਹੀਂ ਸਹੀ ਪਾਉਣੇ, ਕੋਈ ਹੋਰ ਮਿਨਰਲ ਮਿਕਸਚਰ ਨਹੀਂ ਪਾਉਣਾ, ਫਿਰ ਤਾਂ ਨੁਕਸਾਨ ਹੀ ਨੁਕਸਾਨ ਆ। ਫਿਰ ਕਈ ਲੋਕ ਕਹਿ ਦਿੰਦੇ ਆ ਵੀ ਅਸੀਂ ਘਾਟੇ 'ਚ ਜਾਂਦੇ ਹਾਂ। ਫਿਰ ਘਾਟੇ 'ਚ ਤਾਂ ਮੱਲੋ ਮੱਲੋ ਹੀ ਜਾਣਾ ਜੇ ਆਪਾਂ ਬਈ ਧਿਆਨ ਨਹੀਂ ਰੱਖਾਂਗੇ ਪਸ਼ੂਆਂ ਦਾ। ਜਿੰਨਾ ਆਪਾਂ ਵਧੀਆ ਗਾਵਾਂ ਮੱਝਾਂ ਦਾ ਧਿਆਨ ਰੱਖਾਂਗੇ, ਫੇਰ ਹੀ ਆਪਾਂ ਵਾਧੇ ਵੱਲ ਜਾਵਾਂਗੇ। ਬਾਕੀ ਉੱਲੀ ਵਾਲੇ ਪੱਠਿਆਂ ਦਾ ਤਾਂ ਬਹੁਤ ਜ਼ਿਆਦਾ ਨੁਕਸਾਨ ਆ। ਹਾਂਜੀ ਬਈ, ਆਪਾਂ ਨੂੰ ਇੱਕ ਨਾ ਹੱਦੋਂ ਵੱਧ, ਲੋੜ ਤੋਂ ਵੱਧ ਵੀ ਪੱਠੇ ਨਹੀਂ ਪਾਉਣੇ ਚਾਹੀਦੇ। ਕਿਉਂ ਜੇ ਆਪਾਂ ਵੱਧ ਪੱਠੇ ਪਾਉਂਦੇ ਹਾਂ ਅਤੇ ਗਾਵਾਂ ਮੱਝਾਂ ਦੇ ਚਰਬੀ ਚੜ੍ਹਦੀ ਆ, ਇਹਦਾ ਨੁਕਸਾਨ ਬਹੁਤ ਜ਼ਿਆਦਾ ਆ। ਇਹਦੇ ਕਰਕੇ ਵੀ ਰਹਿੰਦੀਆਂ ਨਹੀਂ ਫਿਰ ਗਾਵਾਂ ਮੱਝਾਂ। ਬਹੁਤ ਜ਼ਿਆਦਾ ਨੁਕਸਾਨ ਆ ਹੱਦੋਂ ਵੱਧ ਪੱਠੇ ਪਾਇਆਂ ਦਾ ਵੀ। ਅਤੇ ਫਿਰ ਜੇ ਘੱਟ ਪਾਉਣੇ ਫਿਰ ਤਾਂ ਭੁੱਖੀਆਂ ਹੀ ਰਹਿਣਗੀਆਂ। ਵੀ ਹਿਸਾਬ ਨਾਲ ਚੱਲਣਾ ਪੈਂਦਾ ਸਾਰਾ ਕੁਛ ਦੇਖ ਕੇ, ਮੈਨੇਜਮੈਂਟ ਪੂਰੀ ਤਕੜੀ ਹੋਣੀ ਚਾਹੀਦੀ ਆ, ਫੇਰ ਹੀ ਬਈ ਬੰਦਾ ਕਾਮਯਾਬ ਹੋ ਸਕਦਾ ਅਤੇ ਨਹੀਂ ਨਹੀਂ ਹੋ ਸਕਦਾ। ਜੇ ਆਪਾਂ ਵਧੀਆ ਕੰਮ ਪੂਰਾ ਟੋਪ ਲੈਵਲ 'ਤੇ ਲੈ ਕੇ ਜਾਣਾ, ਫਿਰ ਆਪਾਂ ਨੂੰ ਮੈਨੇਜਮੈਂਟ ਬਹੁਤ ਤਕੜੀ ਕਰਨੀ ਪੈਣੀ ਆ, ਨਹੀਂ ਤਾਂ ਫਿਰ ਘਾਟੇ ਦਾ ਸੌਦਾ ਹੀ। ਇੱਕ ਡੇਅਰੀ ਫਾਰਮ 'ਚ ਮਸਟੈਟ ਦੀ ਬਿਮਾਰੀ ਆ ਜਿਹੜੀ, ਉਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਆ ਅਤੇ ਇਹਦੇ ਬਹੁਤ ਕਾਰਨ ਹੋ ਜਾਂਦੇ ਆ। ਅਤੇ ਜੇ ਥੱਲੇ ਵੀ ਆਪਣਾ ਥਾਂ ਜੇ ਆਪਣਾ ਗਿ ਗਿੱਲਾ ਗੁੱਲਾ ਰਹਿੰਦਾ ਪਸ਼ੂ ਦੇ ਥੱਲੇ, ਪਸ਼ੂ ਥੱਲੇ ਗੰਦ ਗੁੰਦ ਰਹਿੰਦਾ ਵਾ, ਆਪਾਂ ਚੱਜ ਨਾਲ ਸਫਾਈ ਨਹੀਂ ਕਰਦੇ, ਉਹਦੇ ਨਾਲ ਵੀ ਹੋ ਸਕਦਾ। ਕਿਉਂ ਅਤੇ ਬਾਕੀ ਇਹ ਮੇਰੇ ਹਿਸਾਬ ਨਾਲ ਇਹ ਉੱਲੀ ਵਾਲੇ ਪੱਠਿਆਂ ਨਾਲ ਵੀ ਇਹ ਹੋ ਜਾਂਦਾ ਬਹੁਤ ਜ਼ਿਆਦਾ। ਇਹ ਪਸ਼ੂਆਂ ਨੂੰ ਜਿੰਨਾ ਆਪਾਂ ਸਫਾਈ 'ਚ ਰੱਖਾਂਗੇ, ਉਨਾ ਹੀ ਆਪਾਂ ਬਿਮਾਰੀਆਂ 'ਚੋਂ ਬਚਾ ਸਕਦੇ ਹਾਂ। ਬਾਕੀ ਜਿਹੜੀ ਇਹ ਮਸਟੈਡ ਦੀ ਬਿਮਾਰੀ ਆ, ਇਹ ਤਾਂ ਬਹੁਤ ਜ਼ਿਆਦਾ ਵੱਧ ਆਉਂਦੀ ਆ, ਵੀ ਇਹ ਵੱਧ ਬਿਮਾਰੀ ਆ ਇਹ ਆਉਂਦੀ ਪਸ਼ੂਆਂ ਨੂੰ, ਅਤੇ ਬਾਕੀ ਤਾਂ ਜਿਹੜੀਆਂ ਹੈਗੀਆਂ ਹੈਗੀਆਂ ਹੀ ਆ।
ਹਾਂਜੀ ਬਾਈ ਜੀ, ਜੇ ਤੁਹਾਨੂੰ ਸਾਰਿਆਂ ਨੂੰ ਵੀਡੀਓ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਇਦਾਂ ਦੀਆਂ ਹੋਰ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੇ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।